ਵਾਹਿਗੁਰੂ। ਆਓ ਹੁਣ ਜਿਹੜੇ ਬੱਚਿਆਂ ਨੇ ਪਿਛਲੇ ਦਿਨਾਂ ਦੇ ਵਿੱਚ ਕੈਂਪ ਦੇ ਵਿੱਚ ਭਾਗ ਲਿਆ, ਮੈਂ ਪ੍ਰਬੰਧਕ ਵੀਰਾਂ ਨੂੰ ਬੇਨਤੀ ਕਰਾਂਗਾ, ਉਹ ਸਾਰੇ ਨਾਲ ਸਨਮਾਨ ਕਰਨਗੇ। ਸਾਰੇ ਵੀਰ ਆ ਜਾਓ, ਤੁਸੀਂ ਵੀ ਆ ਜਾਓ ਭਾਜੀ, ਭਾਈ ਅਵਤਾਰ ਸਿੰਘ ਜੀ ਆ ਜਾਓ। ਸੋ ਬੱਚਿਆਂ ਦੇ ਪਹਿਲੇ ਗਰੁੱਪ ਦੇ ਵਿੱਚ ਬੱਚਿਆਂ ਨੂੰ ਜੋ ਗੁਰਬਾਣੀ ਸੁਣੀ, ਇਤਿਹਾਸ ਸੁਣਿਆ, ਉਹਨਾਂ ਬੱਚਿਆਂ ਦੇ ਵਿੱਚ ਪਹਿਲਾ, ਦੂਜਾ ਤੇ ਤੀਜਾ ਸਥਾਨ ਕੱਢਿਆ ਗਿਆ। ਤੀਜੇ ਸਥਾਨ ਤੇ ਗੁਰਤਾਜ ਸਿੰਘ, ਜੋ ਤੀਜਾ ਸਥਾਨ ਪ੍ਰਾਪਤ ਕੀਤਾ ਹੈ, ਉਹ ਆ ਕੇ ਆਪਣਾ ਸਨਮਾਨ ਲੈ ਲਓ ਜੀ। ਗੁਰਤਾਜ ਸਿੰਘ।
ਪਿਤਾ ਹਰਵਿੰਦਰ ਸਿੰਘ।
ਪਿਤਾ ਦਾ ਨਾਮ ਸਰਦਾਰ ਹਰਵਿੰਦਰ ਸਿੰਘ। ਆਏ ਜੀ? ਆ ਜਾਓ, ਸ਼ਾਬਾਸ਼। ਬੋਲੇ ਸੋ ਨਿਹਾਲ। ਇਸ ਤੋਂ ਬਾਅਦ ਦੂਜਾ ਸਥਾਨ ਗੁਰਸਾਂਝ ਕੌਰ। ਸਤਿ ਸ੍ਰੀ ਅਕਾਲ। ਗੁਰਸਾਂਝ ਕੌਰ ਦੂਸਰਾ ਸਥਾਨ ਜਿਨ੍ਹਾਂ ਨੇ ਪ੍ਰਾਪਤ ਕੀਤਾ। ਤੁਸੀਂ ਆ ਜਾਓ, ਇੱਥੇ ਆ ਜਾਓ ਜੀ,
ਖਾਲਸਾ।
ਇੱਥੇ ਖੜਾ ਰਹਿਣ ਦਿਓ। ਤੀਜਾ ਸਥਾਨ ਪ੍ਰਾਪਤ ਕੀਤਾ, ਪਹਿਲਾ ਸਥਾਨ ਪ੍ਰਾਪਤ ਕੀਤਾ ਜੀ ਵਾਰਿਸ ਸਿੰਘ। ਵਾਰਿਸ ਸਿੰਘ।
ਉਮਰ ਛੋਟੀ ਹੈ ਪਰ ਬੱਚੇ ਨੂੰ
ਬੱਚਾ ਉਮਰ ਕਰਕੇ ਭਾਵੇਂ ਛੋਟਾ ਹੈ, ਪਰ ਇਹਨਾਂ ਦੇ ਮਾਪੇ ਵਧਾਈ ਦੇ ਪਾਤਰ ਨੇ ਜੋ ਬੱਚਿਆਂ ਨੂੰ ਗੁਰਮਤਿ ਦੀ ਸਿੱਖਿਆ ਦਿੱਤੀ, ਕੈਂਪ ਦੇ ਵਿੱਚ ਭੇਜਿਆ। ਸੋ ਇਹ ਜਿਹੜੇ ਸਰਟੀਫਿਕੇਟ ਦਿੱਤੇ ਜਾ ਰਹੇ ਆ, ਇਹ ਵੀ ਸਾਂਭ ਕੇ ਰੱਖਿਓ।
ਬੋਲੇ ਸੋ
ਇਹ ਬੱਚਿਆਂ ਨੂੰ ਜੋ ਸਨਮਾਨਿਤ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਇਹ ਤਿੰਨ ਬੱਚੇ ਜਿਹੜੇ ਨੇ, ਪਹਿਲਾ, ਦੂਜਾ ਤੇ ਤੀਜਾ ਸਥਾਨ ਵਾਰਿਸ ਸਿੰਘ, ਗੁਰਸਾਂਝ ਕੌਰ ਤੇ ਗੁਰਤਾਜ ਸਿੰਘ, ਇਹ ਤਿੰਨ ਬੱਚੇ ਜਿਨ੍ਹਾਂ ਦਾ ਸਨਮਾਨ ਕੀਤਾ ਗਿਆ। ਅੱਜ ਇਹਨਾਂ ਬੱਚਿਆਂ ਨੂੰ ਜੇ ਆਪਾਂ ਵਿਰਸੇ ਦੇ ਨਾਲ ਜੋੜਦੇ ਆ, ਜਿਹੜਾ ਕਿਸਾਨ ਆਪਣੀ ਪਨੀਰੀ ਸਾਂਭ ਲਵੇ ਨਾ, ਖੇਤਾਂ ਦੀ ਹਰਿਆਵਲ ਆਪੇ ਹੀ ਵਧੀਆ ਬਣ ਜਾਂਦੀ ਹੈ। ਸੋ ਇਸ ਤੋਂ ਬਾਅਦ ਅਸੀਂ ਬੇਨਤੀ ਕਰਾਂਗੇ ਅਗਲੇ ਬੱਚੇ, ਦੂਜਾ ਗਰੁੱਪ ਜਿਹੜਾ ਬਣਾਇਆ ਗਿਆ ਸੀ, ਉਹਦੇ ਵਿੱਚ ਤੀਜਾ ਸਥਾਨ ਜੋ ਪ੍ਰਾਪਤ ਕੀਤਾ ਹੈ ਗੁਰਨਿਮਰਤ ਕੌਰ। ਗੁਰਨਿਮਰਤ ਕੌਰ ਤੀਜਾ ਸਥਾਨ। ਦੂਜਾ ਸਥਾਨ ਪ੍ਰਾਪਤ ਕੀਤਾ ਜੀ ਦਿਲਸ਼ਾਨਪ੍ਰੀਤ ਕੌਰ। ਦਿਲਸ਼ਾਨਪ੍ਰੀਤ ਸਿੰਘ। ਦੂਜਾ ਸਥਾਨ ਪ੍ਰਾਪਤ ਕੀਤਾ ਦਿਲਸ਼ਾਨਪ੍ਰੀਤ ਸਿੰਘ।
ਆਓ ਜੀ, ਇਹ
ਤੇ ਪਹਿਲਾ ਸਥਾਨ ਜਿਸ ਬੱਚੇ ਨੇ ਪ੍ਰਾਪਤ ਕੀਤਾ ਲਕਸ਼ਦੀਪ ਸਿੰਘ। ਬੋਲੇ ਸੋ ਨਿਹਾਲ। ਇਹ ਦੂਸਰੇ ਗਰੁੱਪ ਦੇ ਬੱਚੇ ਆ।
ਭਾਈ ਅਵਤਾਰ ਸਿੰਘ ਜੀ ਨੂੰ ਪਤਾ ਵੀ ਆਪਾਂ ਪਿਛਲੇ 24-25 ਸਾਲਾਂ ਤੋਂ ਪਿੰਡ ਪਿੰਡ ਜਾ ਕੇ ਦਸਤਾਰਾਂ ਦੇ ਕੈਂਪ ਲਾਉਂਦੇ ਰਹੇ। ਤੇ ਮੈਂ ਅੱਜ ਇਸ ਨਗਰ ਵਿੱਚ ਵੀ ਇਹਨਾਂ ਬੱਚਿਆਂ ਨੂੰ ਜ਼ਰੂਰ, ਇਹਨਾਂ ਦੇ ਮਾਪਿਆਂ ਨੂੰ ਬੇਨਤੀ ਕਰਾਂਗਾ ਵੀ ਇਹਨਾਂ ਨੂੰ ਦਸਤਾਰਾਂ ਸਜਾਉਣ ਵਾਸਤੇ ਜ਼ਰੂਰ ਪ੍ਰੇਰਨਾ ਕਰੋ। ਹਰ ਬੱਚੇ ਨੂੰ ਘਰ ਦੇ ਵਿੱਚ ਦਸਤਾਰਾਂ ਹੁੰਦੀਆਂ ਨੇ, ਖਾਸ ਕਰਕੇ ਜਿਹੜੀਆਂ ਪੁਰਾਣੀਆਂ ਦਸਤਾਰਾਂ ਹੈ, ਨਵੀਆਂ ਕਈ ਵਾਰੀ ਬੱਚੇ ਨਹੀਂ ਸਜਾ ਸਕਦੇ, ਉਹਨਾਂ ਦੇ ਵਿੱਚੋਂ ਕੱਟ ਕੇ ਛੋਟੀਆਂ ਕਰਕੇ ਇਹਨਾਂ ਬੱਚਿਆਂ ਨੂੰ ਸ਼ੀਸ਼ੇ ਦੇ ਮੂਹਰੇ ਖੜ੍ਹੇ ਕਰੋ, ਆਪੇ ਹੀ ਇਹ ਦਸਤਾਰਾਂ ਸਜਾਉਣਗੇ। ਜੇ ਅੱਜ ਦਸਤਾਰਾਂ ਨਹੀਂ ਨਾ ਸਜਾਉਣਗੇ, ਸਾਬਤ ਸੂਰਤ ਦਸਤਾਰ ਸਿਰਾ, ਤੇ ਕੱਲ੍ਹ ਨੂੰ ਇਹਨਾਂ ਨੇ ਬਹਾਨਾ ਪਤਾ ਕੀ ਲਾਉਣਾ, ਮੇਰੇ ਕੰਨ ਦੁਖਦੇ, ਮੇਰੇ ਕੋਲ ਪੱਗ ਨਹੀਂ ਬੱਝਦੀ। ਕਿਉਂਕਿ ਜਦੋਂ ਅਸੀਂ ਯੂਜ਼ ਟੂ ਨਹੀਂ ਨਾ ਹੁੰਦੇ ਜਾਂ ਕੋਈ ਚੀਜ਼ ਦੇ ਆਦੀ ਨਹੀਂ ਹੁੰਦੇ, ਫਿਰ ਬਾਅਦ ਵਿੱਚ ਉਹ ਸਾਨੂੰ ਭਾਰੀ ਲੱਗਦੀ ਹੈ, ਪੱਗ ਭਾਰੀ ਲੱਗਦੀ ਹੈ, ਕੇਸ ਭਾਰੇ ਲੱਗਦੇ ਨੇ। ਤੇ ਮਾਪਿਆਂ ਨੂੰ ਬੇਨਤੀ, ਇਹਨਾਂ ਨੂੰ ਜ਼ਰੂਰ ਦਸਤਾਰਾਂ ਦੇਈਏ ਤੇ ਇਹਨਾਂ ਨੂੰ ਘਰੇ ਆਦਤ ਪਾਈਏ। ਅੱਜ ਤੇ ਯੂਟਿਊਬ ਚੈਨਲਾਂ ਤੇ PUBG, ਗੇਮਾਂ, ਹੋਰ ਪਤਾ ਨਹੀਂ ਰੀਲਾਂ ਦੇਖੀ ਜਾਂਦੇ ਬੱਚੇ। ਇਹਦੇ ਬੜੇ ਚੰਗੇ ਫਾਇਦੇ ਵੀ ਆ। ਫੋਨ ਦੇ ਵਿੱਚ ਦਸਤਾਰ ਸਜਾਉਣ ਬਾਰੇ ਦੱਸਿਆ ਹੁੰਦਾ ਹੈ। ਅਸੀਂ ਇੱਕ ਚੈਨਲ ਬਣਾਇਆ, ਉਹਦੇ ਵਿੱਚ ਤਕਰੀਬਨ ਦੋ ਤਿੰਨ ਸਾਡੇ ਚੈਨਲ ਆ, ਉਹਦੇ ਵਿੱਚ ਬੱਚਿਆਂ ਦੇ ਕੈਂਪ, ਬੱਚਿਆਂ ਦੇ ਸਵਾਲ ਜਵਾਬ। ਪਿੱਛੇ ਜਿਹੇ ਸਾਡਾ ਕੈਂਪ ਸੀ, ਉਹਦੇ ਵਿੱਚ ਬੱਚੇ ਸਵਾਲ ਕਰ ਰਹੇ, ਗੁਰਦੁਆਰੇ ਆਉਣ ਦਾ ਕੀ ਫਾਇਦਾ? ਜੇ ਤੁਸੀਂ ਉਹ 'ਚ ਕੱਢ ਕੇ ਦੇਖੋਗੇ ਨਾ, ਤੇ ਤੁਹਾਨੂੰ ਆਪਣੇ ਆਪ ਹੀ ਉਹ ਪੜ੍ਹਾਈ 'ਚ ਮਨ ਨਹੀਂ ਲੱਗਦਾ। ਫਿਰ ਅਸੀਂ ਉਹਨੂੰ ਜਵਾਬ ਦੇ ਰਹੇ ਹਾਂ ਵੀ ਪੜ੍ਹਾਈ 'ਚ ਮਨ ਕਿਉਂ ਨਹੀਂ ਲੱਗਦਾ। ਮਨ ਤੇ ਲੱਗਦਾ, ਪਰ ਕਾਰਨ ਕੀ ਹੈ? ਜਾਂ ਬੱਚੇ ਸਵਾਲ ਕਰਦੇ ਵੀ ਚੰਦੋਆ ਸਾਹਿਬ ਕਿਉਂ ਲਾਈਦਾ ਹੈ, ਚੌਰ ਸਾਹਿਬ ਕਿਉਂ ਕਰੀਦੀ ਹੈ, ਨਿਸ਼ਾਨ ਸਾਹਿਬ ਦੀ ਕੀ ਮਹਾਨਤਾ ਹੈ, ਨਗਾਰੇ ਦੀ ਕੀ ਮਹਾਨਤਾ ਹੈ। ਫਿਰ ਉਹ ਸਵਾਲਾਂ ਦੇ ਅਸੀਂ ਇੱਕ ਸਵਾਲ ਦਾ ਜਵਾਬ, ਉਹ 1-1.5 ਮਿੰਟ ਦਾ ਹੁੰਦਾ ਹੈ, ਉਹ ਤੁਸੀਂ ਉਸ ਵਿੱਚ ਦੇਖ ਸਕਦੇ ਹੋ, ਬੱਚਿਆਂ ਦੇ ਕੈਂਪ ਦੇਖ ਸਕਦੇ ਹੋ। ਇਹ ਸਾਰੇ ਪ੍ਰੋਗਰਾਮ ਉਹਦੇ ਵਿੱਚ ਦੇਖੇ ਜਾ ਸਕਦੇ ਆ ਯੂਟਿਊਬ ਤੇ ਚੈਨਲ ਤੇ ਜਾ ਕੇ। ਸੋ ਆਪਾਂ ਕੀ ਕਰਦੇ ਆ, ਹੋਰ ਪਾਸੇ ਕਈ ਵਾਰੀ ਚੈਨਲਾਂ ਤੇ ਬੱਚੇ ਜਿਹੜੇ ਆ ਗਲਤ ਚੀਜ਼ਾਂ ਜਾਂ ਇੱਧਰ ਉੱਧਰ ਹੱਥ ਮਾਰੀ ਜਾਂਦੇ ਆ, ਗੇਮਾਂ ਹੀ ਖੇਡੀ ਜਾਂਦੇ ਆ। ਸੋ ਇਹ ਥੋੜ੍ਹਾ ਜਿਹਾ ਆਪਾਂ ਯਤਨ ਕਰਨਾ ਵੀ ਆਪਾਂ ਚੰਗੇ ਪਾਸੇ ਲੱਗਣਾ। ਇਸ ਤੋਂ ਬਾਅਦ ਜਿਹੜੇ ਬੱਚੇ ਰੋਜ਼ ਆਉਂਦੇ ਰਹੇ ਆ, ਕੈਂਪ ਦੇ ਵਿੱਚ ਭਾਗ ਲਿਆ, ਏਕਮ ਕੌਰ, ਉਹ ਆ ਕੇ ਆਪਣਾ ਸਨਮਾਨ ਪ੍ਰਾਪਤ ਕਰੋ ਜੀ। ਗੁਰਫਤਿਹ ਸਿੰਘ, ਗੁਰਫਤਿਹ ਸਿੰਘ। ਬੋਲੇ ਸੋ ਨਿਹਾਲ। ਇੱਥੇ ਖੜੇ ਰਹੋ ਬੇਟੇ। ਵੰਸ਼ਪ੍ਰੀਤ ਸਿੰਘ, ਉਹ ਵੀ ਆ ਜਾਓ ਜੀ। ਵੰਸ਼ਪ੍ਰੀਤ ਸਿੰਘ ਬੇਟੇ, ਇੱਥੇ ਆ ਜਾਓ, ਉਹ ਪਰਲੇ ਪਾਸੇ ਖੜੀ ਚਲੋ।
ਸੁਪ੍ਰੀਤ।
ਸੁਪ੍ਰੀਤ ਕੌਰ, ਸੁਪ੍ਰੀਤ ਕੌਰ, ਆ ਜਾਓ ਬੇਟੇ, ਸ਼ਾਬਾਸ਼। ਮੈਂ ਵਲੰਟੀਅਰ ਵੀਰਾਂ ਦਾ ਵੀ ਧੰਨਵਾਦ ਕਰਦਾ, ਬੀਬੀ ਜੀ ਨੇ ਵੀ ਧੰਨਵਾਦ ਕੀਤਾ ਹੈ, ਦਵਿੰਦਰ ਸਿੰਘ ਜੀ, ਉਹਨਾਂ ਦਾ ਧੰਨਵਾਦ ਕਰਦੇ ਆ। ਸਾਰੇ ਬੱਚੇ ਸਾਡੇ ਨੌਜਵਾਨ ਕਾਲਜਾਂ ਦੇ ਸਟੂਡੈਂਟ ਵੀ ਨੇ ਤੇ ਇਸ ਵੇਲੇ ਧਰਮ ਪ੍ਰਚਾਰ ਦੀਆਂ ਸੇਵਾਵਾਂ ਕਰ ਰਹੇ ਆ। ਸੋ ਬਹੁਤ ਸਤਿਗੁਰਾਂ ਦੀ ਕਿਰਪਾ ਹੈ। ਸ਼ਹੀਦ ਸਿੱਖ ਮਿਸ਼ਨਰੀ ਕਾਲਜ ਸ੍ਰੀ ਅੰਮ੍ਰਿਤਸਰ ਸਾਹਿਬ, ਪ੍ਰਿੰਸੀਪਲ ਬੀਬੀ ਮਨਜੀਤ ਕੌਰ ਜੀ, ਜੋ ਬੜੇ ਲੰਬੇ ਸਮੇਂ ਤੋਂ ਸਾਡੇ ਕੈਂਪਾਂ 'ਚ ਵੀ ਆਉਂਦੇ ਰਹੇ ਤੇ ਜਿੰਨੇ ਵੀ ਗ੍ਰੰਥੀ ਸਿੰਘਾਂ ਦੇ ਕੈਂਪ ਲਾਏ, ਬੀਬੀ ਮਨਜੀਤ ਕੌਰ ਜੀ ਆਉਂਦੇ ਹੁੰਦੇ ਸੀ। ਸੋ ਅੱਜ ਵੀ ਉਹ ਸੇਵਾ ਕਰ ਰਹੇ, ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਹੈ। ਹਾਂਜੀ, ਵੰਸ਼ਪ੍ਰੀਤ ਸਿੰਘ ਹੈ ਨੀ ਜੀ? ਹੋਰ ਆਜ਼ਾਦ ਸਿੰਘ। ਹਾਂਜੀ, ਜਿਨ੍ਹਾਂ ਨੇ ਭਾਗ ਲਿਆ ਸੀ, ਜਿਨ੍ਹਾਂ ਦੇ ਨਾਂ ਲਿਖੇ ਆ ਸਾਰਿਆਂ ਦੇ?
ਹਾਂਜੀ, ਲਿਖੇ।
ਆ ਜਾਓ ਬੇਟੇ, ਆ ਜਾਓ, ਇੱਥੇ ਆ ਜਾਓ ਸਾਰਿਆਂ ਨੂੰ, ਜਿਹੜੇ ਰੋਜ਼ ਕੈਂਪ ਦੇ ਵਿੱਚ ਆਉਂਦੇ ਰਹੇ ਨਾ। ਹਾਂਜੀ, ਆਜ਼ਾਦ ਸਿੰਘ ਆ ਜਾਓ, ਸ਼ਾਬਾਸ਼। ਜਿਹੜੇ ਨਾਮ ਬੋਲ ਰਹੇ ਨਾ, ਆਈ ਚੱਲੋ ਬੇਟੇ ਸਾਰੇ। ਅਮਨਪ੍ਰੀਤ ਕੌਰ ਆਏ ਜੀ? ਅਮਨਪ੍ਰੀਤ ਕੌਰ। ਗੁਰਸ਼ਬਦ ਸਿੰਘ।
ਨਿਮਰਤ ਕੌਰ।
ਨਿਮਰਤ ਕੌਰ। ਜੈਸਮੀਨ ਕੌਰ। ਕੀ ਨਾਂ ਜੀ?
ਨਿਮਰਤ ਕੌਰ।
ਹਲੋ ਜੀ।
ਲਓ ਜੀ।
ਜੈਸਮੀਨ ਕੌਰ। ਸੁਖਮਨੀ ਕੌਰ। ਸੁਖਮਨੀ ਕੌਰ ਆਈ ਜੀ? ਤੁਹਾਡਾ ਕੀ ਨਾਂ? ਸੁਖਮਨੀ ਕੌਰ ਤੁਹਾਡਾ ਨਾਂ? ਹਾਂਜੀ। ਜੈਸਮੀਨ ਕੌਰ ਕਿਹਦਾ ਨਾਂ ਜੀ? ਛੋਟੇ ਬੱਚੇ ਯਾਰ, ਸਾਰਿਆਂ ਦੇ ਭਰਤੇ ਆ?
ਹਾਂਜੀ।
ਸਾਰੇ ਦੇ ਭਰਤੇ ਆ?
ਹਾਂਜੀ।
ਛੋਟੇ
ਆਹ ਕਿਹਦਾ?
ਇਹ ਗੁਰਸ਼ਬਦ ਸਿੰਘ।
ਗੁਰਸ਼ਬਦ ਸਿੰਘ। ਆ ਲਓ ਜੀ ਤੁਹਾਡਾ ਗੁਰਸ਼ਬਦ ਸਿੰਘ।
ਆਹ ਨਹੀਂ, ਗੁਰਸ਼ਬਦ ਦਾ ਆ ਜੀ, ਆਹ ਗੁਰਸ਼ਬਦ ਦਾ। ਉਹ ਜੈਸਮੀਨ ਕੌਰ ਦਾ ਆ। ਜੈਸਮੀਨ ਕੌਰ ਕਿਹੜੀ? ਬੇਟੇ ਤੁਹਾਡਾ ਉਹ ਲੈ ਲਓ ਫਿਰ, ਤੁਸੀਂ ਲੈ ਲਓ।
ਤੁਹਾਡਾ ਬੇਟੇ। ਲਓ ਗੁਰਸ਼ਬਦ ਜੀ ਤੁਹਾਡਾ।
ਸਿਮਰਨਪ੍ਰੀਤ ਕੌਰ, ਸਿਮਰਨਪ੍ਰੀਤ ਕੌਰ। ਆਏ ਜੀ? ਆ ਲਓ ਬੇਟੇ। ਉੱਥੇ ਖੜ੍ਹ ਭਾਜੀ, ਆਹ ਲੈ ਲਓ ਮੈਡਲ।
ਗੁਰਫਤਿਹ ਸਿੰਘ ਆ ਗਿਆ।
ਗੁਰਫਤਿਹ ਸਿੰਘ ਆ ਗਿਆ ਵੀ? ਕਿੱਧਰ ਚਲਾ ਗਿਆ ਸੀ?
ਆ ਗਿਆ।
ਆ ਦਿਓ ਇਹਨੂੰ, ਗੁਰਫਤਿਹ ਸਿੰਘ ਨੂੰ ਦਿਓ। ਆ ਲਓ ਭਾਈ।
ਆਓ ਜੀ ਗੁਰਫਤਿਹ ਜੀ।
ਬੋਲੇ ਸੋ ਨਿਹਾਲ। ਜਸਨੂਰ ਸਿੰਘ, ਜਸਨੂਰ ਸਿੰਘ ਆਇਆ ਜੀ? ਆ ਲਓ। ਅਭਿਜੀਤ ਸਿੰਘ।
ਬੋਲੇ ਸੋ ਨਿਹਾਲ।
ਅਭਿਜੀਤ ਸਿੰਘ ਦਾ ਮੈਡਲ ਲੈ ਲਓ ਕਾਕੇ। ਖੜੇ ਰਹੋ, ਜਾਣਾ ਨਹੀਂ ਗਾ, ਤੁਸੀਂ ਉਧਰ ਚਲੇ ਜਾਓ, ਮੈਡਲ ਲੈ ਕੇ ਉਧਰ ਪਰਲੇ ਪਾਸੇ ਚਲੇ ਜਾਓ।
ਬੋਲੇ ਸੋ ਨਿਹਾਲ।
ਅਵਨੀਤ ਕੌਰ, ਅਵਨੀਤ ਕੌਰ, ਅਵਨੀਤ ਕੌਰ ਆ ਜਾਓ। ਮੈਡਲ ਭੈਣ ਜੀ ਦਾ।
ਲੈ ਅਵਨੀਤ ਕੌਰ।
ਜੋਬਨਪ੍ਰੀਤ ਸਿੰਘ, ਜੋਬਨਪ੍ਰੀਤ ਸਿੰਘ। ਜਪਜੀ ਕੌਰ ਆਏ ਜੀ? ਜਪਜੀ ਕੌਰ ਆ ਲਓ ਬੇਟੇ, ਤੂੰ ਇੱਧਰ ਆ ਜਾ, ਇੱਥੇ ਆ ਜਾ, ਇੱਥੇ ਆ ਜਾ ਬੇਟੇ, ਇੱਥੇ ਆ ਜਾ।
ਬੋਲੇ ਸੋ ਨਿਹਾਲ।
ਵੰਸ਼ਪ੍ਰੀਤ ਸਿੰਘ, ਵੰਸ਼ਪ੍ਰੀਤ ਸਿੰਘ। ਆਓ ਸੱਦ ਲਓ, ਕੋਈ ਨਹੀਂ, ਉਹਨਾਂ ਨੂੰ ਸੱਦ ਲਓ। ਅਮਨਪ੍ਰੀਤ ਕੌਰ, ਆ ਉਹਨਾਂ ਦਾ ਲੈ ਲਿਓ ਹਨਾ ਸਰਟੀਫਿਕੇਟ। ਆਇਆ ਨਹੀਂ ਅੱਜ, ਕੀ ਗੱਲ? ਮੈਡਲ ਦੇ ਦਿਓ ਉਹਨਾਂ ਨੂੰ ਕੋਈ।
ਆ ਲਓ ਭਾਜੀ, ਲੈ ਲਓ।
ਅਮਰਪ੍ਰੀਤ ਕੌਰ, ਇੱਧਰ ਖੜ ਜਾਓ ਭਾਈ, ਇੱਧਰ ਖੜ ਜਾਓ ਨਾ। ਅਮਰਪ੍ਰੀਤ ਕੌਰ, ਆਜ਼ਾਦ ਸਿੰਘ। ਚਲੋ ਬਾਕੀ ਬਾਅਦ ਚ ਪ੍ਰਬੰਧਕਾਂ ਦੇ ਕੋਲੋਂ ਲੈ ਲਿਓ ਜਿਹੜੇ ਬੱਚੇ ਦੋ ਚਾਰ ਰਹਿ ਗਏ। ਸੋ ਆਓ ਹੁਣ ਦੂਜੇ ਬੱਚੇ ਵੀ ਆ ਜਾਓ, ਗਰੁੱਪ ਫੋਟੋ ਕਰ ਲਈਏ ਕਿ ਅੱਗੇ ਆ ਕੇ ਖੜ ਜਾਓ ਸਾਰੇ, ਸਾਰੇ ਆ ਜਾਓ। ਤੁਸੀਂ ਬੇਟੇ ਆ ਜਾਓ ਅੱਗੇ, ਹਾਂ ਆ ਜਾਓ। ਹਾਂ ਬਸ ਠੀਕ ਹੈ, ਇੱਥੇ ਖੜ ਜਾਓ, ਠੀਕ ਆ, ਆ ਜਾਣੀ।
ਨਹੀਂ ਮੈਡਲ ਲਿਆਓ ਜੀ, ਮੈਡਲ ਦਿਓ ਬੇਟੇ।
ਦੇ ਦੇ ਜੀ।
ਆਓ ਜੀ, ਆਓ।
ਬੋਲੇ ਸੋ ਨਿਹਾਲ। ਏਦਾਂ ਕਰੋ, ਥੋੜੇ ਇੱਧਰ ਕਰ ਲਓ ਨਾ, ਇੱਥੇ ਕਰ ਲਓ, ਜਗ੍ਹਾ ਵਿਹਲੀ ਪਈ ਆ।
ਜਸਨੂਰ, ਥੱਲੇ ਥੱਲੇ ਬਹਿ ਜਾਓ।
ਬੇਟੇ ਤੁਸੀਂ ਇੱਧਰ ਆ ਜਾਓ, ਬੇਟੇ ਇੱਧਰ ਆ, ਇੱਥੇ ਖੜ ਜਾ, ਇੱਥੇ ਖੜ ਜਾ। ਹਾਂ ਬਸ ਆ ਵਿਹਲਾ ਕਰ ਦੋ ਵਿਚਾਲੇ ਨਾ, ਬਸ ਠੀਕ ਹੈ, ਠੀਕ ਹੈ। ਤੁਸੀਂ ਇੱਧਰ ਹੋ ਜਾਓ, ਇੱਧਰ ਆ ਖਾਲੀ ਕਰ ਦਿਓ, ਬਸ ਠੀਕ ਆ। ਇੱਧਰ ਹੋ ਜਾ ਥੋੜਾ ਇੱਧਰ, ਬਸ। ਬੇਟੇ ਤੁਸੀਂ ਇੱਧਰ ਆਓ ਥੋੜਾ ਜਿਹਾ, ਇੱਧਰ ਆ ਜਾਓ ਬਸ।
ਬੱਚੇ ਜਿਹੜੇ ਥੱਲੇ ਸਾਰਿਆਂ ਦੀ ਫੋਟੋ ਆ ਜਾਂਦੀ।
ਬੀਬੀ ਬਲਜੀਤ ਕੌਰ ਜੀ ਮੋਠਾਵਾਲ ਤੋਂ, ਉਹ ਵੀ ਪਹੁੰਚੇ ਆ, ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਕਰਦੇ ਆ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਗੁਰੂ ਘਰ ਦੇ ਗ੍ਰੰਥੀ ਸਿੰਘ ਉਹਨਾਂ ਵੱਲੋਂ।
ਪਿੱਛੇ ਦੇ ਵਿੱਚ ਥੱਲੇ ਇਹਦੀ ਫੋਟੋ
ਬੇਟੇ ਪਿੱਛੇ ਨੂੰ ਹੋ ਜਾਓ ਮਾੜਾ ਜਿਹਾ। ਹਾਂ
ਨਾਲ।
ਬੇਟੇ ਉਧਰ ਦੇਖੋ, ਸਾਹਮਣੇ ਹੈ, ਉਧਰ ਦੇਖੋ ਸਾਰੇ, ਉਧਰ ਅੱਗੇ ਦੇਖੋ ਜੀ ਸਾਰੇ, ਸ਼ਾਬਾਸ਼। ਤਰਨਪ੍ਰੀਤ ਸਿੰਘ ਹੈਗਾ, ਬਸ ਠੀਕ ਆ। ਇਹ ਬੱਚਿਆਂ ਦੀ ਇੱਧਰੋਂ ਵੀ ਆ ਜਾਵੇ ਸਾਰਿਆਂ ਦੀ, ਥੋੜੇ ਪਿੱਛੋਂ ਕਰ ਲਓ ਨਾ ਇੱਧਰੋਂ, ਇਹਨਾਂ ਦੀ ਵੀ ਆ ਜਾਵੇ। ਬਹੁਤ ਧੰਨਵਾਦ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਅਰਦਾਸ ਕਰਦੇ ਹਾਂ ਸਤਿਗੁਰਾਂ ਦੇ ਚਰਨਾਂ 'ਚ ਵੀ ਸਾਡੇ ਇਹ ਨਿੱਕੇ ਨਿੱਕੇ ਬੱਚੇ ਜਿਹੜੇ ਆ, ਕਿਉਂਕਿ ਪਿੰਡਾਂ ਦੇ ਵਿੱਚ ਸਿੱਖੀ ਏਦਾਂ ਹੀ ਰਹਿਣੀ ਹੈ। ਜੇ ਆਪਾਂ ਬੱਚਿਆਂ ਨੂੰ ਸਿੱਖੀ ਨਾਲ ਜੋੜਾਂਗੇ ਤੇ ਸਿੱਖੀ ਦੀ ਜਿਹੜੀ ਫੁਲਵਾੜੀ ਹੈ ਇਹ ਮਹਿਕਦੀ ਚਹਿਕਦੀ ਰਹਿਣੀ ਹੈ। ਤੁਸੀਂ ਦੇਸ਼ਾਂ ਵਿਦੇਸ਼ਾਂ 'ਚ ਵੀ ਜਾਓਗੇ ਨਾ, ਪਿੱਛੇ ਜਿਹੇ ਆ 2009 ਦੀ ਗੱਲ ਹੈ, ਕੈਨੇਡਾ ਸਰੀ ਦੀ ਗੱਲ ਹੈ, ਸਕਾਰਬਰੋ ਦੀ, ਇਹਦਾ ਟੋਰਾਂਟੋ ਸਾਈਡ ਤੇ, ਉੱਥੇ ਬਹੁਤ ਸਾਰੇ ਬੱਚੇ ਮਿਲੇ ਜੀ, ਆਪਣੇ ਸਕੂਲਾਂ ਦੇ ਸੀਗੇ।
ਇੱਥੋਂ ਸੁਲਤਾਨਪੁਰ ਦੇ। ਉਹ ਕਹਿੰਦੇ ਜੀ ਉਹ ਅਸੀਂ ਸੁਲਤਾਨਪੁਰ ਤੋਂ ਆਏ ਹਾਂ, ਹੁਣ ਸਾਨੂੰ ਤੇ ਪਛਾਣ ਨਹੀਂ ਹੁੰਦੀ। ਕਹਿੰਦੇ ਤੁਸੀਂ ਸਾਡੇ ਕੈਂਪ ਲਾਉਣ ਆਉਂਦੇ ਹੁੰਦੇ ਸੀ। ਦੇਖੋ, ਬੜੀ ਖੁਸ਼ੀ ਹੁੰਦੀ ਹੈ ਜਦੋਂ ਬੱਚੇ ਸਾਨੂੰ ਵਿਦੇਸ਼ਾਂ 'ਚ ਮਿਲਦੇ ਆ। ਇਹਨਾਂ ਬੱਚਿਆਂ ਨੇ, ਇਹਨਾਂ ਤੋਂ ਪਹਿਲਾਂ ਕਿੰਨੇ ਬੱਚੇ ਸਾਡੇ ਕੋਲ ਪੜ੍ਹ ਕੇ ਚਲੇ ਗਏ, ਕਿੰਨੇ ਕੈਂਪ ਲਾ ਕੇ ਚਲੇ ਗਏ। ਤੇ ਤੁਸੀਂ ਵੀ ਬੱਚਿਓ, ਬੀਬੀ ਜੀ ਨੇ ਵੀ ਤੁਹਾਨੂੰ ਇਹ ਅਸੀਸਾਂ ਦਿੱਤੀਆਂ, ਗੁਰੂ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਦੇ ਪਾਤਰ ਕਿੱਦਾਂ ਬਣਨਾ, ਉਹਨਾਂ ਨੇ ਤੁਹਾਨੂੰ ਆਖਿਆ ਵੀ ਬਾਣੀ ਪੜ੍ਹੋ, ਸਾਰੇ ਬੱਚੇ ਘਰਾਂ ਦੇ ਵਿੱਚ ਬਾਣੀ ਪੜ੍ਹੋ, ਆਪਣਾ ਇਤਿਹਾਸ ਪੜ੍ਹੋ, ਸਿੱਖ ਵਿਰਸੇ ਨੂੰ ਪੜ੍ਹੋ। ਇਹ ਕਿਤਾਬਾਂ ਜਿਹੜੀਆਂ ਚਾਹੀਦੀਆਂ ਤੁਹਾਨੂੰ ਅਕਸਰ ਅਸੀਂ ਦੇ ਕੇ ਜਾਂਦੇ ਹਾਂ, ਹੋਰ ਵੀ ਜਿਹੜੀਆਂ ਆਖੋਗੇ ਉਹ ਪਹੁੰਚਾਵਾਂਗੇ। ਬਸ ਇਹ ਯਤਨ ਕਰੀਏ ਆਪਾਂ ਬਾਣੀ ਦੇ ਨਾਲ ਜੁੜੇ ਰਹੀਏ। ਬਹੁਤ ਬਹੁਤ ਧੰਨਵਾਦ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਸਾਰੇ ਬੱਚੇ ਹੁਣ ਆਪਣੇ ਆਪਣੇ ਸਥਾਨ ਤੇ ਬੈਠਣਗੇ ਤੇ ਗੁਰੂ ਘਰ ਦੇ ਕੀਰਤਨੀਏ ਕੁਝ ਸਮੇਂ ਵਾਸਤੇ ਉਹਨਾਂ ਨੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਾ ਹੈ। ਉਪਰੰਤ ਅਰਦਾਸ ਬੇਨਤੀ ਹੋਵੇਗੀ, ਕਿਉਂਕਿ ਬੱਚਿਆਂ ਦਾ ਜੋ ਸਨਮਾਨ ਸੀ ਵਿਸ਼ੇਸ਼ ਕਰਕੇ ਇਹ ਬਹੁਤ ਜ਼ਰੂਰੀ ਸੀ। ਸੋ ਬੈਠ ਜਾਓ ਬੇਟੇ ਸਾਰੇ ਬੱਚੇ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।